ਸਤਨਾਮ ਵਾਹਿਗੁਰੂ ਸਾਹਿਬ ਜੀ ਪਾਛੈ ਜਸ ਸਵੀਕਾਰ ਬਾਜ ਬੇਨਤੀ ਚਾਪਈ ਹਮਰੇ ਕਰੋ ਆਤ ਦੈ ਰੱਛਾ ਪੂਰਨ ਹੋਇ ਜਿਤ ਕੇ ਇਛਾ ਤਵ ਚਰਨ ਰਹਿ ਆਵਾਰ ਆਪਣਾ ਜਾਣ ਕਰੋ ਪ੍ਰਤਿ ਤਾਰਾ ਹਮਰੇ ਜੋਤ ਸਬਾਤਨਾ ਕਾ ਬੋ ਆਵਾਜ ਮੈ ਬਚਾਓ ਸੁਖੀ ਬਸ ਮੂਰ ਪਰਵਾ ਸੇਵਕ ਸਿਵਕ ਸਬਾ ਕਰਤਾ ਮੂਰ ਰੱਛਾ ਨਿਜ ਕਰਤ ਕਰੀ ਸਭ ਬੈਰ ਮੋ ਬਾਦ ਸੰਗਰੀ ਆ ਕੋੜੜ ਹੋਏ ਅਮਰੀ ਅਸਾ ਤੂਰ ਪਦਨ ਕੀਆ ਤਿਆਸਾ ਤੁਮੇ ਸ਼ਾੜ ਤੇਉ ਮੁੰ ਜੋ ਦਰਜਾ ਹਾਂ ਸੋ ਤੁਮ ਤੇ ਪਾਉ ਸੇਵਕ ਸਿਖ ਅਮਾਰੇ ਤਾਰੀਐ ਚੰਨ ਚੰਨ ਸਤਰਾ ਅਮਾਰੇ ਕਾਰੀਐ ਆਵਹਾ ਜਮੋ ਜਮਰੀਐ ਮੁਰੜ ਤਾਲ ਕਾ ਤਰਾਸ ਨਗਰੀਐ ਉਹ ਜੋ ਸਦਾ ਅਮਾਰੇ ਰੱਛਾ ਸ੍ਰੀ ਅਸਤੋ ਜਿਜੁ ਕਰਹੁ ਰੱਛਾ ਰਾਖ ਲਿਓ ਦਸ਼ਟਨੇ ਕੇ ਅੰਤ ਤੋ ਪੂਰੀ ਜਤਰ ਦਾ ਸਤੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸ਼ਿਵ ਜੋ ਮਤਰਾ ਕਾਲ ਪਾਇ ਕਰਿ ਕ੍ਰਿਸ਼ਨ ਪ੍ਰਕਾਸ਼ ਸਕਲ ਕਾਲ ਕਾ ਕੀ ਆਤਮਾਸਾ ਜਵਲ ਕਾਲ ਜੋਗੇ ਸਭ ਕੇਓ ਬੇਦਰਾਜ ਬ੍ਰਹਮਾ ਜੁਤੀਓ ਜਵਨ ਕਾ ਸੂਲ ਸਭ ਸਿਕਾਰ ਹੈ ਤੇ ਨਮਾਰ ਜਗਤ ਦਾ ਸਭ ਜਗਤ ਪਨਾਇੋ ਦੇਵ ਜਤ ਦਾ ਤਸਨੋ ਪਜਾਇੋ ਆਤੰਤ ਇਕ ਰਬ ਦਾ ਸੋਏ ਗੁਰੂ ਸਮਝੋ ਮਹਾਨ ਸਿਕਾਰ ਜਸੇ ਕੋ ਮਰੀ ਸਾਕ ਕਰ ਜਾ ਜਰ ਆਪ ਸਾਰੀ ਸੇਵਕਨ ਕੋ ਬੋਲੇ ਸੋਬਤਿਓ ਸੰਤਨਨ ਕੋ ਬਹੁ ਬਚਿਓ ਕਨ ਕਟਕ ਅੰਤਰ ਕੀ ਜਾਣਤ ਭਲੇ ਗੁਰ ਕੀ ਤੇਰਿ ਪਛਾਨਤ ਜੇ ਤੇ ਤੇ ਗੁਚਰ ਅਸੁਲਾ ਸਬਰ ਕਿਰਪਾ ਦ੍ਰਿਚਕਰ ਫੂਲਾ ਸੰਤਨੁ ਦੁਖ ਪਾਇਤ ਦੁਖੀ ਸੋਖ ਪਾਇ ਸਾਧਨ ਕੈ ਸੁਖੀ ਗਹਿਤਿ ਜਨ ਕਰ ਕਰ ਕੇ ਪਰ ਪਰ ਕੇ ਜਨ ਜਬਿਲ ਕਰਤ ਕਰਾ ਕਰਦਾਰਾ ਪ੍ਰਜਾ ਧਨਿਤ ਤਬ ਦੇਹ ਆਪਾਰਾ ਜਬਿਆ ਕਰਗ ਕਰ ਤੋ ਖਬਰ ਹੋ ਤਮ ਮੈਂ ਬਨਤ ਦੇ ਧਨ ਸਰਵਾਨ ਜਿਤਿ ਬਦਨ ਸ੍ਰਿਸ਼ਟ ਸੁਭਤਾ ਆਹ ਭਗਵੇ ਰਣਕਾ ਉਤਮੇ ਤਾ ਤਕੋਪ ਕਰ ਬਾਰ ਬਾਰ ਨਾਮ ਮੋੜ ਗਦ ਦੇ ਨ ਜਾਣਕ ਮਾ ਦੇਵ ਤੋ ਕਹੰਦ ਸਦਾ ਸੁਬ ਨੰਕਾਰ ਕਾ ਜੀਨਤ ਨਹਿ ਤੇਵ ਆਪਿ ਆਕੁਈ ਬੋਧ ਹੈ ਰੋਤ ਤਨ ਤਲੋ ਦੁਹਾ ਜਿਤੀ ਤੇਮਰਾ ਰਖਾ ਨਾਮ ਜੈ ਵਿਸਾਰਾ ਕੈ ਵਿਦ ਸਜਵਾ ਪ੍ਰਥਮ ਸੁਖ ਸਾਰ ਇਕ ਰੂਪ ਰਮ ਸਰੂਪ ਹੰਤ ਕਹੋ ਰਾਮ ਤਾ ਗੁਪਾ ਅਡਜ ਜਿਵਿਤ ਸਿਤਜ ਕੇਨੀ ਉਤਪਦ ਕਾਮ ਮੋਰਾ ਚ ਦਿਨੀ ਕਹੋ ਰਾਮ ਰਾਜ ਗਠਾ ਮੜਾ ਸਾਹੋ ਸ਼ੰਕਰ ਇਕੱਠਾ ਸਗਰੀ ਸਰਸਤ ਅਦਖਾ ਚੰਤਾ ਹੋ ਆਜੁਗਾ ਸ੍ਰੀ ਸੁਆਮ ਭਗਵ ਅਰਚਾ ਮੇਰੇ ਤੁਮ ਕਰੋ ਸਿਖ ਨਾਰ ਸਿਖ ਸੁਘਰ ਦੋਸਤ ਜਿਤੇ ਉਠਵਾ ਦੇ ਤਪਤਾ ਸਗ ਮਲੇ ਸ਼ਕਰ ਰਣ ਕਤ ਜੈ ਅਸੋ ਜੀ ਮੇਰੇ ਪਰੇ ਜਿਨ ਕੇ ਦੋਸਤ ਦੁਖਤਾਵਾਂ ਭਰੇ ਪੁਰਗ ਜਮਨ ਅਪਰਗ ਭਰੇ ਦਿਹਾਰੇ ਜਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਮ ਕੋ ਇਕ ਬਾਰ ਧਿਆਏ ਤਾਂ ਕਿ ਕਾਲਨਿਕਰਤ ਰੱਛਾ ਸਰੈਤ ਸਦਕਾਰ ਮੋਸਮ ਹੋਈ ਦਸ ਤਸਾ ਸ਼ਵਸ ਕਹਿ ਨਾ ਕੋਈ ਇੱਕ ਵਾਰ ਜਦ ਤਮੈ ਸੰਗਾਰ ਆਕਾਰ ਫਾਸ ਤੇ ਤਾ ਹੈ ਬਾਰ ਜਿਰਨ ਨਾਨਕ ਤੇ ਹਰੂ ਕਾ ਦਾਰ ਬਸਤੋ ਕਤੇ Dr. not so